ਨੂੰ ਆਏ, ਪਰ ਉਪਕਾਰੀ, ਪਰ ਉਪਕਾਰੀ।
ਜਗ ਤਾਰਨ ਨੂੰ ਆਏ, ਜਗ ਤਾਰਨ ਨੂੰ ਆਏ, ਹਾਂ ਜਗ ਤਾਰਨ ਨੂੰ ਆਏ, ਜਗ ਤਾਰਨ ਨੂੰ ਆਏ।
ਉਹ ਜਗ ਤਾਰਨ ਨੂੰ ਆਏ, ਜਗ ਤਾਰਨ ਨੂੰ ਆਏ।
ਉਹ ਜਗ ਤਾਰਨ ਕੋ ਆਏ, ਜਗ ਤਾਰਨ ਕੋ ਆਏ।
ਉਹ ਜਗ ਤਾਰਨ ਨੂੰ ਆਏ ਜੀ, ਜਗ ਤਾਰਨ ਨੂੰ ਤਾਰਨ ਨੂੰ ਆਏ।
ਜਗ ਤਾਰਨ ਨੂੰ ਆਏ, ਪਰ ਉਪਕਾਰੀ, ਪਰ ਉਪਕਾਰੀ। ਜਗ ਤਾਰਨ ਨੂੰ ਆਏ, ਪਰ ਉਪਕਾਰੀ, ਪਰ ਉਪਕਾਰੀ।
ਉਹ ਜਗ ਤਾਰਨ ਨੂੰ ਆਏ, ਪਰ ਉਪਕਾਰੀ, ਪਰ ਉਪਕਾਰੀ।
ਉਹ ਜਗ ਤਾਰਨ ਕੋ ਆਏ, ਪਰ ਉਪਕਾਰੀ।
ਜਗ ਤਾਰਨ ਨੂੰ ਆਏ, ਪਰ ਉਪਕਾਰੀ।
ਬੁਲਾਏ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਐਸ ਵਕਤ ਸਾਰੀਆਂ ਹੀ ਸੰਗਤਾਂ ਨੇ ਗੱਲ ਸ਼ਬਦ ਅਵਤਾਰ ਵਾਲੀਏ ਕੁੱਲ ਆਲਮ ਹਜ਼ੂਰ ਅਨਵਰ ਸਰਵਰ ਕਾਇਨਾਤ ਰੂਹਾਨੀਅਤ ਦੇ ਮੁਜੱਸਮ ਮੌਜੂਦਾ ਮੁੱਖ ਸੇਵਾਦਾਰ ਸੰਤ ਬਾਬਾ ਦਰਸ਼ਨ ਸਿੰਘ, ਉਹਨਾਂ ਵੱਲੋਂ ਉਹਨਾਂ ਦੇ ਉਦਮ ਸਦਕਾ ਆਪ ਸਾਰਾ ਨਗਰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਹਾਂਪੁਰਖਾਂ ਦੀ ਆਪਾਂ ਯਾਦ ਮਨਾਉਂਦੇ ਹਾਂ। ਸਾਰੀ ਜ਼ਿੰਦਗੀ ਮਹਾਂਪੁਰਖਾਂ ਨੇ ਪੰਥ ਦੇ ਸਰਮੌਰ ਸੰਸਥਾ ਦਮਦਮੀ ਟਕਸਾਲ ਦੇ ਵਿੱਚ ਪੂਰਨ ਬ੍ਰਹਮ ਗਿਆਨੀ ਤਤ ਦੇ ਤੇ ਮਹਾਨ ਵਿਦਵਾਨ ਬੈਠੇ ਹਨ, ਗਿਆਨੀ ਕੋਈ ਮਹਾਨ ਵਿਦਵਾਨ ਬੈਠੇ ਹਨ, ਗਿਆਨੀ ਭੋਲਾ ਸਵਾਦਰੀ ਭਰ ਕੇ ਗਏ ਹੈ, ਗਿਆਨੀ ਗੁਰਮੀਤ ਸੋਰੀ, ਹੋਰ ਵੀ ਬਾਬਾ ਨਰੈਣ, ਸੋ ਕਿੰਨੇ ਆਪਾਂ ਮਹਾਂਪੁਰਖਾਂ ਦੇ ਨਾਮ ਲਈਏ, ਆਪਣਾ ਸਮਾਂ ਵੀ ਸੀਮਿਤ ਹੈ। ਸਟੇਟ ਸੈਕਟਰੀ ਸਾਹਿਬ ਨੇ ਉਹਨਾਂ ਦੀ ਹਾਜ਼ਰੀ ਲਵਾਈ ਹੈ, ਗਿਆਨੀ ਦੀਦਾਰ ਸਿੰਘ, ਮਹਿਮਾ ਸਿੰਘ, ਕਿੰਨੇ ਮਹਾਂਪੁਰਖ ਇਸ ਮਾਨ ਸਰੋਵਰ ਤੋਂ ਗੁਰਬਾਣੀ ਰੂਪ ਸੁੱਚੇ ਮੋਤੀ ਚੁੱਕ ਕੇ ਹੰਸਾ ਵਾਲਾ ਜੀਵਨ ਧਾਰਨ ਕਰਕੇ ਤੇ ਕਿੰਨਿਆਂ ਦਾ ਜੀਵਨ ਹੋਰ ਬਣਾਇਆ। ਤੇ ਜਿਹਦੇ ਪਰਥਾਏ ਬਚਨ ਆਉਂਦਾ, ਸਾਧ ਪਠਾਏ ਆਪ ਪ੍ਰਭ। ਸਾਧੂ ਮਹਾਤਮਾ ਨੂੰ ਗੁਰੂ ਮਹਾਰਾਜ ਆਪ ਭੇਜਦਾ ਹੈ। ਛੇ ਪ੍ਰਕਾਰ ਦੇ ਅਵਤਾਰਾਂ ਵਿੱਚੋਂ ਸਾਧੂ ਨਿਤ ਅਵਤਾਰ ਮੰਨੇ ਗਏ ਹੈ। ਤੇ ਆਉਂਦੇ ਕਾਹਦੇ ਵਾਸਤੇ ਹੈ? ਦੁਨੀਆ ਦੇ ਭਲੇ ਵਾਸਤੇ। ਫੋਕਟ ਰੀਤੀ ਰਿਵਾਜਾਂ ਦਾ ਖੰਡਨ ਕਰਕੇ ਨਰੋਲ ਗੁਰੂ ਦੇ ਨਾਲ ਜੋੜਨ ਵਾਸਤੇ ਮਹਾਂਪੁਰਖਾਂ ਦਾ ਸਰੀਰ ਸੰਸਾਰ ਵਿੱਚ ਪਰਮੇਸ਼ਰ ਭੇਜਦਾ ਹੈ। ਹੁੰਦੇ ਉਹ ਜਨਮ ਮਰਨ ਤੋਂ ਰਹਿਤ ਹੈ। ਗੁਰੂ ਕੀ ਬਾਣੀ ਨੇ ਕਿਹਾ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਲਾਏ। ਕਿਉਂਕਿ ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਬਚਨ ਹੈ ਜਿਹੜੇ, ਜੋ ਗੁਰੂ ਮਹਾਰਾਜ ਨੇ ਕਿਹਾ, ਪ੍ਰਭ ਜੀ ਵਸ ਹੈ ਸਾਧ ਕੀ ਰਸਨਾ। ਸਾਧੂ ਦੀ ਰਸਨਾ ਤੇ ਪਰਮੇਸ਼ਰ ਦਾ, ਭਗਵਾਨ ਦਾ ਵਾਸਾ ਹੈ, ਗੁਰਬਾਣੀ ਨੇ ਕਿਹਾ। ਤੋ ਮੇਰੇ ਤੋਂ ਪਹਿਲਾਂ ਵੀ ਗੁਰਮੁਖ ਤੇ ਮਨਮੁਖ, ਸੰਤ ਤੇ ਅਸੰਤ ਦੇ ਪ੍ਰਥਾਏ ਆਪ ਸੰਗਤਾਂ ਸੁਣ ਰਹੀਆਂ ਸੀ। ਗੁਰੂ ਮਹਾਰਾਜ ਦਾ ਬਚਨ ਹੈ, ਜਿੱਥੇ ਕੋਈ ਵਿਚਾਰਾ ਪਖੰਡ ਕਰਨ ਵਾਲਾ ਹੈ, ਉਹਨੂੰ ਵੀ ਮਹਾਰਾਜ ਨੇ ਕਿਹਾ, ਗਲੇ ਜਿਨ੍ਹਾਂ ਜਪ ਮਾਲੀਆਂ ਤੇਰੇ ਪਾਏ ਨ ਤੱਗ, ਓਏ ਹਰ ਕੇ ਸੰਤ ਨਾ ਆਖੀਐ ਹੈ ਬਾਨਾਰਸ ਕੇ ਠੱਗ। ਤੇ ਜਿਨ੍ਹਾਂ ਨੇ ਨਾਮ ਜਪਿਓ ਨਾ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ। ਸਾਧੂ ਮਹਾਤਮਾ ਦੇ ਪਰਥਾਏ ਬੜੇ ਊਲ ਜਲੂਲ ਸ਼ਬਦ ਵਰਤਦੇ ਐ, ਊਲ ਜਲੂਲ ਸ਼ਬਦ ਵਰਤਦੇ ਐ। ਪਰਮਾਣੂ ਪਰਯੰਤ ਆਕਾਸ਼ ਹੈ ਦੀਪ ਲੋ ਸੇ ਖੰਡਣ ਗਾਸ਼ੇ ਸਪਤ ਦੀਪ, ਦੀਪ ਸਮੂਹ ਉਹਨਾਂ ਦਾ ਨੌ ਖੰਡਾਂ ਦਾ ਚੱਕਰ ਕੱਟ ਕੇ ਆ ਗਿਆ। ਗਸ਼ੇਨ ਮੈਨੇ ਫਿਰਦਾ ਰਵੇ, ਪਰੇਨ ਨੈਣ ਪਰੇਨ ਨਾਨਕ। ਕਹਿੰਦੇ ਭਾਈ ਅੱਖ ਦੇ ਝਮਕੇ ਵਿੱਚ ਭਾਵੇਂ, ਪਰ ਜਦੋਂ ਤੱਕ ਸਾਧੂ ਦੇ ਚਰਨ ਨਹੀਂ ਪਰਸਦਾ, ਸਾਧੂ ਦੁਆਰਾ ਗੁਰੂ ਕੇ ਸ਼ਬਦ ਨਾਲ ਨਹੀਂ ਜੁੜਦਾ, ਸ਼ਬਦ ਤੇ ਸੁਰਤ ਦਾ ਮਿਲਾਪ ਨਹੀਂ ਹੁੰਦਾ, ਉਦੋਂ ਤੱਕ ਜੀਵਨ ਦੀ ਸ਼ੁੱਧੀ ਨਹੀਂ ਹੁੰਦੀ। ਬਿਨਾ ਸਾਧੂ ਨਾ ਸਿੱਧੀ ਇਹਨੂੰ।
ਬਿਨਾਂ ਕੁੰਜੀਆਂ ਕੁੰਜੀਆਂ ਨਾ ਖੋਲਦੇ ਜਿੰਦਰੇ, ਕੁੰਜੀਆਂ ਸੰਤਾਂ ਦੇ ਪਿਆਰਿਓ, ਪਿਆਰਿਓ, ਕੁੰਜੀਆਂ ਸੰਤਾਂ ਦੇ।
ਬਿਨਾਂ ਜਿੰਦਰੇ
ਖੋਲਦੇ ਜਿੰਦਰੇ, ਬਿਨਾਂ।
ਕੁੰਜੀਓ ਕੁੰਜੀਓ ਨਾ ਖੋਲਦੇ ਜਿੰਦਰੇ, ਕੁੰਜੀ ਹੱਥ ਸੰਤਾਂ ਦੇ ਪਿਆਰਿਓ, ਪਿਆਰਿਓ, ਕੁੰਜੀ ਹੱਥ ਸੰਤਾਂ ਦੇ।
ਕੁੰਜੀਆਂ ਨਾ ਖੁੱਲਦੇ ਜਿੰਦਰੇ ਬਿਨਾਂ ਕੁੰਜੀਆਂ, ਕੁੰਜੀਆਂ ਨਾ ਖੁੱਲਦੇ ਜਿੰਦਰੇ, ਕੁੰਜੀ ਹੱਥ ਸੰਤਾਂ ਦੇ ਪਿਆਰਿਓ, ਪਿਆਰਿਓ, ਕੁੰਜੀ ਹੱਥ ਸੰਤਾਂ ਦੇ ਬਿਨਾਂ ਕੁੰਜੀਆਂ।
ਬਿਨਾਂ ਕੁੰਜੀਓ ਨਾ ਖੁੱਲਦੇ ਜਿੰਦਰੇ, ਬਿਨਾਂ ਕੁੰਜੀਓ, ਕੁੰਜੀਓ ਨਾ ਖੁੱਲਦੇ ਜਿੰਦਰੇ, ਕੁੰਜੀ ਹੱਥ ਸੰਤਾਂ ਦੇ ਪਿਆਰਿਓ, ਪਿਆਰਿਓ, ਕੁੰਜੀ ਹੱਥ ਸੰਤਾਂ ਦੇ। ਖੁੱਲਦੇ ਜਿੰਦਰੇ ਬਿਨਾਂ ਕੁੰਜੀਓ, ਕੁੰਜੀਓ ਨਾ ਖੁੱਲਦੇ ਜਿੰਦਰੇ, ਕੁੰਜੀ ਹੱਥ ਸੰਤਾਂ ਦੇ ਪਿਆਰਿਓ, ਪਿਆਰਿਓ, ਕੁੰਜੀ ਹੱਥ ਤੇ ਬਿਨਾਂ ਕੁੰਜੀਓ।
ਜਿਨ੍ਹਾਂ ਦੀ ਸੁਰਤ ਮੈਂ ਜਿਹੜੀ ਮੰਡਲ ਬੜਾ ਹਸਤੀ ਦੇ ਮਾਲਕ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ, ਜਿਨ੍ਹਾਂ ਨੇ ਬੇਅੰਤ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾ ਕੇ ਆਨ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਅਮਰ ਸਿੰਘ ਜੀ ਕਿਰਤੀ ਦੇ ਨਾਲ ਐਸੇ ਹੀ ਅਸਥਾਨ ਤੇ ਗਿਆਨ ਗੋਸ਼ਟ ਕਰਨ ਵਾਸਤੇ ਆਏ, ਕਿਉਂਕਿ ਇੱਕ ਹੁੰਦਾ ਸਮੂਹ ਕੀ ਬਾਣੀ ਦੇ ਅਰਥ ਬੋਧ ਦੀ ਗੱਲ ਚੱਲੀ, ਗਿਆਨ ਵਿਗਿਆਨ ਦੀਆਂ ਗੱਲਾਂ ਸ਼ੁਰੂ ਹੋਈਆਂ ਤੇ ਮਹਾਂਪੁਰਖਾਂ ਨੇ ਕਹਿੰਦੇ ਇੱਕ ਸ਼ਬਦ ਦੇ ਪੰਦਰਾਂ ਸੋਲਾਂ ਅਰਥ ਕੀਤੇ ਸੰਤ ਬਾਬਾ ਅਮਰ ਸਿੰਘ ਕਿਰਤੀ ਨੇ। ਅੱਜ ਵਿਚਾਰਾ ਮੇਰੇ ਵਰਗਾ ਐਵੇਂ ਸਾਧੂਆਂ ਤੇ ਨਿੰਦਿਆ ਕਰਨੀ ਸ਼ੁਰੂ ਕਰ ਦਿੰਦਾ ਹੈ। ਸੰਤਾਂ ਨਾਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ ਮਰ ਜੰਮੈ ਵਾਰ ਵਾਰ। ਪਰ ਸਾਧੂ ਦਾ ਇੱਕ ਬਚਨ ਜਿਹੜਾ ਨਿਰੰਕਾਰ ਦੇ ਦੇਸ਼ ਤੱਕ ਹਿਲਾ ਕੇ ਰੱਖ ਦਿੰਦਾ ਹੈ। ਤਾ ਕਾ ਕਹਿਆ ਦਰਗਹਿ ਚੱਲੇ। ਗੁਰੂ ਮਹਾਰਾਜ ਕਹਿੰਦੇ ਐਸੇ ਮਿੱਠੇ ਬੋਲ ਸਾਧੂਆਂ ਦੇ ਹੀਰੇ ਮੋਤੀ ਜਵਾਹਰਾਤ ਕੀ ਅਹਿਮੀਅਤ ਰੱਖਦੇ ਆ ਉੱਤੇ। ਪਿਆਰ ਸਹਿਤ ਪੜ੍ਹਿਓ ਜੇ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ।